ਹਾਂਜੀ ਵੀ ਦੋਸਤੋ, ਪਿਆਰ ਭਰੀ ਸਤਿ ਸ਼੍ਰੀ ਅਕਾਲ, ਸਵਾਗਤ ਹੈ ਆਪਣੇ YouTube channel ਤੇ ਤੇ Facebook ਤੇ। ਤੇ ਅੱਜ ਆਪਾਂ ਪਹੁੰਚੇ ਮੈਂ ਹੰਡਿਆਏ। ਹੰਡਿਆਏ ਮਿੱਤਰੋ ਬਾਈ ਕਾਲੇ ਕੋਲ ਪਹੁੰਚੇ ਹੋਏ ਆ, ਜਿਹਦਾ ਪੂਰਾ ਨਾਮ ਗੁਰਪ੍ਰੀਤ ਹੈ ਤੇ ਊਂ ਕਾਲਾ ਕਿਹਾ ਜਾਂਦਾ, ਗੁਰਮੀਤ ਕਿਹਾ ਜਾਂਦਾ ਇਹ ਪੂਰੇ ਨਾਂ ਨਾਲ, ਊਂ ਬਾਈ ਨੂੰ ਕਾਲਾ ਕਿਹਾ ਜਾਂਦਾ।
ਗੁਰਮੀਤ
ਤੇ ਬਾਈ ਦਾ ਕੰਮ ਹੈਗਾ ਮਸ਼ੀਨਾਂ ਦਾ, ਸਪੇਅਰ ਪਾਰਟ ਦਾ ਸਮਾਨ ਬਾਈ ਕੋਲੇ ਮਿਲ ਜਾਂਦਾ ਪੂਰਾ। ਕਿਸੇ ਭਰਾ ਨੇ ਵੀ ਸਪੇਅਰ ਪਾਰਟ ਦਾ ਸਮਾਨ ਲੈਣਾ ਹੋਵੇ ਇਹਨਾਂ ਕੋਲੋਂ ਮਿਲ ਜਾਂਦਾ। ਜੇ ਆਪਾਂ ਮੋਟੀ-ਮੋਟੀ ਗੱਲ ਕਰੀਏ ਤਾਂ ਇਹਨਾਂ ਕੋਲ ਜਿਹੜੀਆਂ ਜਿਹੜੀਆਂ ਚੀਜ਼ਾਂ ਮਸ਼ੀਨਾਂ ਦੇ ਵਿੱਚ ਪੈਂਦੀਆਂ ਉਹ ਬਹੁਤ ਵਧੀਆ ਸਾਫ਼ ਪਈਆਂ ਏ, ਕਿਉਂਕਿ ਆਪਾਂ ਜਦੋਂ ਬਾਹਰੋਂ ਜਾ ਕੇ ਸ਼ਹਿਰਾਂ ਚੋਂ ਨਾ ਨਵੀਆਂ ਚੀਜ਼ਾਂ ਲੈਂਦੇ ਬਹੁਤ ਜ਼ਿਆਦਾ ਮਹਿੰਗੀਆਂ ਏ, ਤੇ ਉਹਦੇ ਅੱਧ ਰੇਟ ਤੇ ਬਾਈ ਕੋਲੋਂ ਮਿਲ ਜਾਂਦੀਆਂ। ਬਾਈ ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਆ?
ਸਤਿ ਸ੍ਰੀ ਅਕਾਲ।
ਹੋਰ ਵਧੀਆ। ਤੇ ਜੇ ਆਪਾਂ ਇਧਰਲੇ ਪਾਸੇ ਕਹਿ ਦਈਏ ਡਰਮ ਪਏ ਹਨਾ ਆਪਣੇ ਕੋਲੇ, ਤੇ ਇਹਨਾਂ ਦੇ ਵਿੱਚੋਂ ਵੀ ਮਤਲਬ ਲਗਭਗ ਸਾਰੀਆਂ ਵੱਡੀਆਂ ਮਸ਼ੀਨਾਂ ਦੇ ਵੀ ਆ ਜਾਂ ਛੋਟੀਆਂ ਦੇ ਵੀ ਆ?
ਟਰੈਕਟਰ ਵਾਲੀਆਂ ਦੇ ਜ਼ਿਆਦਾ ਤੌਰ ਤੇ ਸਾਡੇ ਕੋਲ ਟਰੈਕਟਰ ਦਾ ਸਮਾਨ।
ਓਕੇ ਜੀ, ਟਰੈਕਟਰ ਵਾਲੀਆਂ ਦੇ ਬਹੁਤ ਜਾਣੀ ਕਿ ਆਪਾਂ 60 ਤੋਂ 80% ਕਹਿ ਦਈਏ ਵੀ ਪੂਰਾ ਸਫਾਈ ਵਾਲਾ ਸਮਾਨ ਪਿਆ ਏ।
ਹਾਂ ਹਾਂ ਹਾਂਜੀ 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 ਬਿਲਕੁਲ।
ਤੇ ਜੇ ਆਪਾਂ ਕਹਿ ਦਈਏ ਨਵੇਂ ਦਾ ਤਾਂ ਬਹੁਤ ਜ਼ਿਆਦਾ ਟਰੈਕਟਰ ਵਾਲੀ ਮਸ਼ੀਨ ਦਾ ਕਿਸੇ ਤਰ੍ਹਾਂ ਦਾ ਤੁਸੀਂ ਸਮਾਨ ਲੈ ਸਕਦੇ ਆ ਬਾਈ ਕਾਲੇ ਕੋਲੇ।
ਟਰੈਕਟਰ ਦੇ ਤਾਂ ਜੋ ਮਰਜ਼ੀ ਸਮਾਨ ਲੈ ਲਓ ਜੀ ਟਰੈਕਟਰ ਦਾ ਸਮਾਨ।
ਤਾਂ ਅੰਦਰ ਮਿੱਤਰੋ ਮੈਂ ਦਿਖਾ ਦਿੰਦਾ, ਗਰਾਜ ਪੂਰਾ ਭਰਿਆ ਪਿਆ ਏ ਸਮਾਨ ਦੇ ਨਾਲ, ਕਿਸੇ ਤਰ੍ਹਾਂ ਦਾ ਵੀ ਤੁਸੀਂ ਸਮਾਨ ਲੈਣਾ ਏ। ਜੇ ਆਪਾਂ ਚੈਨਾਂ ਦੀ ਗੱਲ ਕਰ ਲਈਏ, ਚੈਨਾਂ ਵੀ ਪੂਰੀਆਂ ਵਧੀਆ ਪਈਆਂ ਬਾਈ ਕੋਲੇ, ਇੱਧਰਲੇ ਪਾਸੇ ਦਿਖਾ ਦਿੰਦਾ। ਟਾਇਰ ਪਏ ਆ ਅੱਧ ਰੇਟ ਤੇ, ਟਾਇਰ ਬਹੁਤ ਵਧੀਆ ਪਏ ਆ ਮਸ਼ੀਨਾਂ ਦੇ ਪਿਛਲੇ ਟਾਇਰ ਆ, ਕਿਸੇ ਨੂੰ ਚਾਹੀਦੇ ਨੂੰ ਉਹ ਵੀ ਗੱਲਬਾਤ ਕਰ ਸਕਦਾ। ਇੱਧਰਲੇ ਪਾਸੇ ਆ ਜਾਓ, ਮੈਂ ਤੁਹਾਨੂੰ ਦਿਖਾ ਦਿੰਦਾ, ਗਲਾਰੇ ਪਏ ਆ, ਠੀਕ ਆ, ਗੇਅਰ ਪਏ ਆ, ਢੇਰ ਲੱਗਿਆ ਪਿਆ ਗੇਅਰਾਂ ਦਾ। ਜੇ ਕਿਸੇ ਭਰਾ ਨੇ ਵੀ ਗੇਅਰ ਲੈਣੇ ਮਸ਼ੀਨ ਦੇ, ਠੀਕ ਆ, ਪੂਰੇ ਵਧੀਆ ਸਾਫ਼ ਪਏ ਆ। ਇੱਕ ਬਾਈ ਹੋਰ ਗੱਲ ਦੱਸ ਦਿਓ ਵੀ ਇਹਦਾ ਗੇਅਰਾਂ ਦਾ ਤੁਸੀਂ ਰਿਪੇਅਰ ਕਰਕੇ ਦਿੰਦੇ ਹੋ?
ਹਾਂਜੀ, ਰਿਪੇਅਰ ਕਰਕੇ।
ਰਿਪੇਅਰ ਕਰਕੇ ਦਿੰਦੇ ਬਾਈ ਹੋਣੀ ਜਿਹੜੇ ਗੇਅਰ ਪਏ ਮਸ਼ੀਨਾਂ ਵਾਲੇ, ਠੀਕ ਆ, ਸ਼ਾਫਟਾਂ ਵਗੈਰਾ ਸਭ ਕੁਝ ਨਵਾਂ ਪਿਆ ਸਮਾਨ ਮਿੱਤਰੋ। ਤਾਂ ਇੱਧਰਲੇ ਪਾਸੇ ਹੋਰ ਤੁਹਾਨੂੰ ਮੈਂ ਦਿਖਾ ਦਿੰਦਾ, ਬੈਲਟਾਂ ਪਈਆਂ ਏ, ਠੀਕ ਆ। ਆਹ ਜਿਹੜਾ ਵੱਡੀਆਂ ਮਸ਼ੀਨਾਂ ਦਾ ਵੀ ਸਮਾਨ, ਆਹ ਜਿਹੜਾ ਵੱਡੀ ਮਸ਼ੀਨ ਦਾ ਏ, ਲਗਭਗ ਟਰੈਕਟਰਾਂ ਵਾਲੀ, ਸਟੈਂਡਰਡ ਦਾ, ਬਲਕਾਰ ਦਾ, ਕਿਸੇ ਮਸ਼ੀਨ ਦਾ ਵੀ ਤੁਸੀਂ ਸਮਾਨ ਲੈ ਸਕਦੇ ਆ, ਠੀਕ ਆ। ਪੂਰਾ ਜਾਣੀ ਕਿ ਸਾਫ ਸਮਾਨ ਪਿਆ ਏ। ਇੱਧਰ ਬੈਲਟਾਂ ਦੇਖ ਲਓ ਮਿੱਤਰੋ, ਬਹੁਤ ਵਧੀਆ ਪਈਆਂ ਬੈਲਟਾਂ, ਜਾਣੀ ਕਿ 80% ਵਧੀਆ ਸਾਫ ਬੈਲਟਾਂ, 60% ਆ, ਕੰਮ ਦਿੰਦੀਆਂ ਏ, ਸੀਜ਼ਨ ਲਵਾਉਂਦੀਆਂ ਏ ਪੂਰਾ, ਠੀਕ ਆ। ਤੇ ਤੁਸੀਂ ਕਿਸੇ ਵੇਲੇ ਵੀ ਬਾਈ ਕੋਲੇ ਹੰਡਿਆਏ ਪਹੁੰਚ ਸਕਦੇ ਆ। ਇਹਦੀ ਬਾਈ ਜੀ ਲੋਕੇਸ਼ਨ ਕਿਹੜੀ ਰਹਿ ਜਾਂਦੀ ਆ?
ਇਹ ਹੰਡਿਆਇਆ ਸਟੈਂਡਰਡ ਚੌਂਕ।
ਹੰਡਿਆਇਆ ਸਟੈਂਡਰਡ ਚੌਂਕ ਆ ਤੇ ਗੁਰਮੀਤ ਬਾਈ ਦਾ ਨਾਂ ਏ, ਤੇ ਊਂ ਮਿੱਤਰੋ ਕਾਲਾ ਕਿਹਾ ਜਾਂਦਾ। ਤੇ ਬਾਹਰ ਮਸ਼ੀਨਾਂ ਵੀ ਖੜੀਆਂ ਏ, ਤੁਸੀਂ ਦੇਖ ਸਕਦੇ ਆ। ਬਾਸਕਟ ਲੈਣੀ ਹੋਵੇ ਜਾਂ ਛਾਨਣੇ ਲੈਣੇ ਹੋਣ ਜਾਂ ਕਿਸੇ ਤਰ੍ਹਾਂ ਦਾ ਵੀ ਆਪਾਂ ਸਮਾਨ ਲੈਣਾ ਹੋਵੇ ਮਸ਼ੀਨਾਂ ਦਾ, ਤਾਂ ਉਹ ਬਾਈ ਤੁਸੀਂ ਕਾਲੇ ਕੋਲੇ ਆ ਕੇ ਲੈ ਕੇ ਜਾ ਸਕਦੇ ਆ ਮਿੱਤਰੋ। ਤਾਂ ਜੇ ਗੇਅਰ ਦੀ ਗੱਲ ਕਰੀਏ, ਬਹੁਤ ਭਰਾਵਾਂ ਨੂੰ ਦਿੱਕਤ ਆਉਂਦੀ ਹੁੰਦੀ ਆ, ਯਾਰ ਗੇਅਰ ਅਸੀਂ ਨਵਾਂ ਲਿਆ ਕੇ ਧਰ ਦਈਏ, ਪਰ ਮਿੱਤਰੋ ਨਵੇਂ ਵਾਲੇ ਚੱਕਰ 'ਚ ਨਾ ਪੜੋ, ਠੀਕ ਆ। ਉਹ ਗੇਅਰ ਬਾਈ ਹੁਣਾਂ ਕੋਲ ਢੇਰ ਲੱਗਿਆ ਪਿਆ ਏ,
ਬਿਲਕੁਲ ਨਵਾਂ ਸਮਾਨ ਪਾ ਕੇ ਤਿਆਰ ਕਰਦੇ ਹਾਂ ਬਿਲਕੁਲ।
ਨਵਾਂ ਪਾ ਕੇ ਹੀ ਤਿਆਰ ਕਰਦੇ ਆ, ਜਾਣੀ ਕਿ ਐ ਨਹੀਂ ਕੋਈ ਆਪਾਂ ਕਹਿ ਲਈਏ ਗੁੱਥ ਮੁੱਥ ਜੀ ਕਰਕੇ ਦੇ ਦਿੰਦੇ ਆ। ਚੈਨਾਂ ਬਹੁਤ ਸੋਹਣੀਆਂ ਪਈਆਂ ਏ। ਇੱਧਰ ਤੁਹਾਨੂੰ ਮੈਂ ਦਿਖਾ ਦਿੰਦਾ, ਆਹ ਕਿਸੇ ਭਰਾ ਨੇ ਅੰਦਰਲੇ ਪਾਸੇ ਗਲਾਰੇ ਪਏ ਆ, ਅੰਦਰ ਵੀ ਮੈਂ ਤੁਹਾਨੂੰ ਦਿਖਾ ਦਿੰਦਾ ਏ, ਤਾਂ ਉਹ ਤੁਸੀਂ ਲੈ ਕੇ ਜਾ। ਆਹ ਰਿਪੇਅਰ ਕਰੀ ਜਾਂਦੇ ਆ ਬਾਈ ਹੁਣੀ, ਲੱਗੇ ਪਏ ਆ, ਠੀਕ ਆ। ਆਜੋ ਕਰਾਂ ਦੀ ਅੰਦਰ, ਆਹ ਨਵੇਂ ਵੀ ਲੈ ਕੇ ਜਾ ਸਕਦੇ ਆ ਤੁਸੀਂ, ਕਿਸੇ ਭਰਾ ਨੇ ਨਵੇਂ ਲੈ ਕੇ ਜਾਣੇ ਹੋਣ। ਆਹ ਤੁਸੀਂ ਦੇਖ ਲਓ ਮਿੱਤਰੋ, ਤੇ ਇੱਧਰਲੇ ਪਾਸੇ ਦੇਖ ਲਓ ਨਵੇਂ ਪਏ ਗਲਾਰੇ, ਠੀਕ ਆ। ਵੱਡੀ ਮਸ਼ੀਨ ਦੇ ਲੈ ਲਓ, ਛੋਟੀ ਦੇ ਲੈ ਲਓ, ਠੀਕ ਆ, ਕਿਸੇ ਮਸ਼ੀਨ ਦਾ ਵੀ ਤੁਸੀਂ ਸਮਾਨ ਲੈ ਕੇ ਜਾ ਸਕਦੇ ਆ। ਨਵਾਂ ਵੀ ਸਮਾਨ ਮਿਲਦਾ ਮਿੱਤਰੋ ਜੇ ਆਪਾਂ ਕਹਿ ਲਈਏ ਬਾਈ ਕਾਲੇ ਕੋਲੇ। ਤਾਂ ਬਾਈ ਇੱਕ ਨੰਬਰ ਬੋਲ ਦਿਓ ਜ਼ਰੂਰ ਆਪਣਾ।
98764 27033।
ਹਾਂਜੀ। ਲੈ ਮਿੱਤਰੋ, ਬਾਈ ਨੇ ਨੰਬਰ ਬੋਲਤਾ, ਨੰਬਰ ਮੈਂ ਸਕਰੀਨ ਤੇ ਵੀ ਚਲਾ ਦੂੰਗਾ ਤੇ ਵੀਡੀਓ ਨੂੰ ਕਰ ਦਿਓ ਸ਼ੇਅਰ ਤੇ ਪਹੁੰਚ ਜਾਓ ਮਿੱਤਰੋ ਹੰਡਿਆਏ ਬਾਈ ਕਾਲੇ ਕੋਲ।